ਹਾਂਜੀ ਕਿਸਾਨ ਵੀਰੋ, ਅੱਜ ਲਾਉਂਦੇ ਸੀ ਆਪਾਂ ਖੇਤ ਪਾਣੀ ਮੱਕੀ ਨੂੰ। ਮੱਕੀ ਨੂੰ ਪਾਣੀ ਲੱਗ ਰਿਹਾ ਜੀ ਇਹ ਦੂਜਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੱਕੀ ਦੂਜੇ ਪਾਣੀ ਨਾਲ ਹੀ ਬਾਹਰ ਨਿਕਲਦੀ ਹੈ। ਦਾਣਾ ਪੁੰਗਰਿਆ ਆਉਂਦਾ ਹੈਗਾ ਤੇ ਦੂਜੇ ਪਾਣੀ ਨਾਲ ਚਲੋ ਛੇਤੀ ਤੋਂ ਛੇਤੀ ਜਦੋਂ ਪਾਣੀ ਲੱਗ ਜਾਂਦਾ, ਮਿੱਟੀ ਗਿੱਲੀ ਹੋ ਜਾਂਦੀ ਹੈ, ਤੂੰ ਜਲਦੀ ਬਾਹਰ ਆ ਜਾਂਦੀ ਹੈ। ਤੇ ਬਾਕੀ ਹੁਣ ਗਰਮੀ ਵੀ ਬਹੁਤ ਪੈ ਰਹੀ ਹੈ, ਤਾਂ ਕਰਕੇ ਪਾਣੀ ਦੂਜਾ ਚੌਥੇ ਪੰਜਵੇਂ ਦਿਨ ਲਾਉਣਾ ਪੈਂਦਾ, ਜ਼ਰੂਰੀ ਹੈ। ਜੇ ਨਹੀਂ ਲਾਇਆ ਤਾਂ ਤੁਸੀਂ ਵੀ ਜ਼ਰੂਰੀ ਲਾਓ, ਕਿਉਂਕਿ ਲੋ ਨਾਲ ਜਿਹੜੀ ਹੁਣ ਉੱਤੋਂ ਮਿੱਟੀ ਖੁਸ਼ਕ ਹੋ ਜਾਣੀ। ਆਹ ਦੇਖੋ ਤੁਸੀਂ ਵਾਹਣ, ਹੁਣ ਆਹ ਵਾਹਣ ਦੇਖ ਸਕਦੇ ਹੋ, ਬਿਲਕੁਲ ਚਿੱਟਾ ਹੋ ਗਿਆ। ਚੌਥਾ ਕੁ ਦਿਨ ਆ ਇਹਦੇ 'ਚ ਪਾਣੀ ਲਾਏ ਨੂੰ। ਤੇ ਹੁਣ ਜਿਹੜੀ ਤੂਈ ਆਊਗੀ ਤੇ ਉੱਤੇ ਜਿਹੜੀ ਭੁੱਬਲ ਆ, ਮਿੱਟੀ ਜਿਹੜੀ ਗਰਮ ਆ, ਉਹਨੇ ਤੂਈ ਨੂੰ ਮਚਾਉਣਾ ਗਾ। ਤਾਂ ਕਰਕੇ ਪਾਣੀ ਚਾਰ ਚੌਥੇ ਪੰਜਵੇਂ ਦਿਨ ਦੁਬਾਰਾ ਮੋੜ ਦਿਓ ਤੇ ਜਿਹੜੀ ਉਹ ਤੂਈ ਤਾਈ ਨਾ ਮੱਚੇ ਤੇ ਵਧੀਆ ਮੱਕੀ ਹਰੀ ਹੋ ਜੇ। ਚਾਰ ਕਿੱਲੇ ਮੱਕੀ ਬੀਜੀ ਆਪਾਂ। ਆਪਾਂ ਵੀ ਐਤਕੀ ਬੀਜਿਆ ਗਾ ਸੀ ਪੀ ਤਿੰਨ ਸੌ ਤੇਤੀ, ਜਿਹੜਾ ਥੈਲੀ ਦੇ ਵਿੱਚ ਤਿੰਨ ਤਿੰਨ ਕਿਲੋ ਛੇ ਸੌ ਗ੍ਰਾਮ ਆਉਂਦਾ। ਇੱਕ ਤਾਂ ਕਮੈਂਟ ਵਿੱਚ ਤੁਸੀਂ ਵੀ ਦੱਸਿਓ ਸਾਰੇ ਵੀ ਕਿਹੜਾ ਕਿਹੜਾ ਬੀਜ ਬੀਜਿਆ। ਆਪਾਂ ਸੀ ਪੀ ਤਿੰਨ ਸੌ ਤੇਤੀ ਐਤਕੀ ਬੀਜਿਆ ਗਾ। ਥੋੜ੍ਹਾ ਜਿਹਾ ਇੱਕ ਤਾਂ ਜਲਦੀ ਦੱਸਦੇ ਆ, ਪੈਂਹਠ ਤੋਂ ਸੱਤਰ ਦਿਨਾਂ ਦੇ ਵਿੱਚ ਕਹਿੰਦੇ ਆ ਆਉਣ ਨੂੰ, ਵੱਧ ਤੋਂ ਵੱਧ ਜਾਣੀ ਪਝੱਤਰ ਦਿਨ ਲੱਗ ਜਾਣਗੇ, ਕਿਉਂਕਿ ਜ਼ਿਆਦਾ ਲੇਟ ਨਹੀਂ ਜਾਂਦਾ। ਕਈ ਵੀ ਥੋੜ੍ਹੇ ਜਿਹੇ ਇੱਦਾਂ ਦੇ ਆ ਵੀ ਅੱਸੀ ਤੋਂ ਪਚਾਸੀ ਨੱਬੇ ਦਿਨ ਤੱਕ ਵੀ ਚਲੇ ਜਾਂਦੇ ਆ। ਉਹ ਫਿਰ ਥੋੜ੍ਹਾ ਜਿਹਾ ਆਪਦੇ ਆਪਦੇ ਵਾਹਣ ਦਾ ਹਰੇਕ ਦਾ ਹਿਸਾਬ ਹੁੰਦਾ ਗਾ, ਕਿਉਂਕਿ ਕਿਸੇ ਵਾਹਣ ਦੇ ਵਿੱਚ ਕਿੱਦਾਂ ਦੀ ਗੱਲ ਹੁੰਦੀ ਆ ਤੇ ਕਿੱਦਾਂ ਦੀ ਕਿਸੇ 'ਚ ਕਿੱਦਾਂ ਦੀ। ਤਾਂ ਆਪਣਾ ਵਾਹਣ ਆ ਥੋੜ੍ਹਾ ਜਿਹਾ, ਜੇ ਮੀਂਹ ਪੈ ਜੇ ਛੇਤੀ ਸੁੱਕਦਾ ਨਹੀਂ ਗਾ, ਜ਼ਿਆਦਾ ਡਾਕਰਾ ਛੇਤੀ ਸੁੱਕਦਾ ਨਹੀਂ ਗਾ, ਫਿਰ ਟਰੈਕਟਰ ਚੱਲਦੇ ਨਹੀਂ ਹੈਗੇ। ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਇਹੀ ਹੁੰਦਾ ਵੀ ਜਿਹੜੀ ਜਲਦੀ ਮੱਕੀ ਤਿਆਰ ਹੋ ਜੇ ਉਹ ਲਾਈਏ। ਤੇ ਬਾਕੀ ਐਤਕੀ ਥੋੜ੍ਹੀ ਜਿਹੀ ਬਜਾਂਦ ਬਹੁਤ ਐ, ਮੰਨ ਲਓ ਤੁਸੀਂ ਸੌ ਦੇ ਵਿੱਚੋਂ ਤੀਹ ਕੁ ਚਾਲੀ ਕੁ ਪਰਸੈਂਟ ਬਜਾਂਦ ਆ। ਜਿਹੜੀ ਅੱਗੇ ਪਿਛਲੀ ਵਾਰ ਵੀਰਾਂ ਨੇ, ਜਿਹਦੇ ਕੋਲੇ ਦੋ ਮਹੀਆਂ ਸੀਗੀਆਂ, ਇੱਕ ਮਹਿ ਸੀ ਜਾਂ ਚਾਰ ਪੰਜ ਪਸ਼ੂ ਸੀ, ਜਾਂ ਜਿਹਦੇ ਕੋਲੇ ਥੋੜ੍ਹੀ ਖੇਤੀ ਸੀ, ਜਾਣੀ ਮੰਨ ਲਓ ਦੋ ਕਿੱਲੇ, ਚਾਰ ਕਿੱਲੇ, ਤਿੰਨ ਕਿੱਲੇ, ਉਹਨਾਂ ਵੀਰਾਂ ਨੇ ਵੀ ਮੱਕੀ ਪਿਛਲੀ ਵਾਰ ਬੀਜੀ ਸੀ। ਤੇ ਆਪਣੇ ਐ ਮੰਨ ਲਓ ਆਸੇ-ਪਾਸੇ ਮੱਕੂ ਹੀ ਦਿੰਦੀ ਸੀ ਉਸ ਵਾਰ, ਪਿਛਲੀ ਵਾਰ। ਤੇ ਐਤਕੀ ਦੂਰ ਦੂਰ ਤੱਕ ਮੱਕੀ ਬਹੁਤ ਛੇਤੀ ਘੱਟ ਦਿਸੂਗੀ, ਦੌਗੀਆਂ ਦੂਰ ਦੂਰ ਦਿਸਣਗੀਆਂ, ਬਜਾਂਦ ਬਹੁਤ ਘੱਟ ਆ। ਬਾਕੀ ਜਿਹੜੇ ਵੀਰ ਬੀਜਦੇ ਆ ਉਹ ਵੀ ਦੱਸ ਰਹੇ ਆ ਵੀ ਬਾਈ ਬਜਾਂਦ ਬਹੁਤ ਘੱਟ ਆ। ਬਾਕੀ ਖੇਤ ਦਾ ਜਿਹੜਾ ਸੁਰਗ ਦਾ ਨਜ਼ਾਰਾ ਤੁਹਾਨੂੰ ਪਤਾ ਹੀ ਆ, ਇੱਥੇ ਤਾਂ ਫਿਰ ਵੱਖਰਾ ਨਜ਼ਾਰਾ ਹੀ ਹੁੰਦਾ। ਮੋਟਰ ਦੇ ਉੱਤੇ ਮੋਟਰ ਚੱਲੀ ਜਾਂਦੀ ਆ। ਅੰਬ ਥੱਲੇ ਮੰਜਾ ਡਾਹਿਆ, ਅੰਬ ਬਹੁਤ ਵੱਡਾ ਪੁਰਾਣਾ ਅੰਬ ਆਪਣੇ ਖੇਤ, ਬਹੁਤ ਭਾਰੀ। ਉੱਤੋਂ ਦੀ ਮੇਰੇ ਹਿਸਾਬ ਨਾਲ ਜੱਫਾ ਨਹੀਂ ਪੈਣਾ ਅੰਬ ਨੂੰ, ਦੋ ਬੰਦਿਆਂ ਨੂੰ ਜੋੜ ਕੇ ਪੈਣ ਵਾਲਾ ਜੱਫਾ, ਇੰਨਾ ਚੌੜਾ ਗਾ। ਥੱਲੋਂ ਤੁਸੀਂ ਚੈੱਕ ਹੀ ਕਰ ਸਕਦੇ ਹੋ ਕਿੰਨਾ ਕੁ ਪੁਰਾਣਾ ਹੋਊ ਇਹ। ਤੇ ਲਾਈਟ ਹੁਣ ਅੱਠ ਘੰਟੇ ਆਉਂਦੀ ਆ। ਇਹ ਐਤਕੀ ਨਜ਼ਾਰਾ ਹੈਗਾ ਜਿਹੜੀ ਜਲਦੀ ਆਉਣ ਲੱਗ ਗਈ, ਅੱਠ ਘੰਟੇ ਨਹੀਂ, ਅੱਗੇ ਦੋ ਦੋ ਘੰਟੇ ਆਉਂਦੀ ਸੀ, ਪਾਣੀ ਲਾਉਣਾ ਬਹੁਤ ਔਖਾ ਸੀ। ਹੁਣ ਚਲੋ ਆਏ ਆ ਵੀ ਅੱਠ ਘੰਟੇ ਆਉਂਦੀ ਆ, ਇੱਕ ਵਾਰੀ 'ਚ ਸਾਰਾ ਰਮ ਜਾਂਦਾ।
ਅੰਬ ਆਪਣੇ ਬਹੁਤ ਪੁਰਾਣਾ ਗਾ, ਘੱਟੋ ਘੱਟ ਵੀਹ ਤੀਹ ਸਾਲ ਪੁਰਾਣਾ ਅੰਬ ਹੋਊਗਾ, ਜ਼ਿਆਦਾ ਵੀ ਪੁਰਾਣਾ ਹੋ ਸਕੇ। ਤੇ ਅੰਬ ਐਤਕੀ ਥੋੜ੍ਹੇ ਜਿਹੇ ਨੂੰ ਘੱਟ ਲੱਗਦੇ ਆ। ਕੋਈ ਇਹਦੀ ਵੀਰ ਕੋਈ ਹੁੰਦਾ ਜਾਣਕਾਰ, ਇਹਨੂੰ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਅੰਬ ਬਹੁਤ ਜ਼ਿਆਦਾ ਲੱਗਦੇ ਸੀ ਤੇ ਹੁਣ ਸਮਝ ਨਹੀਂ ਆਉਂਦੀ ਵੀ ਇਹਨੂੰ ਕਿਉਂ ਲੱਗਣੋਂ ਹਟ ਗਏ। ਜੇ ਕੋਈ ਵੀਰ ਜਾਣਕਾਰ ਹੋਇਆ ਤਾਂ ਸਾਨੂੰ ਦੱਸਿਓ ਜ਼ਰੂਰ, ਆਪਾਂ ਚਲੋ ਦਵਾਈ ਦਵੂਈ ਪਾਵਾਂਗੇ। ਹੁਣ ਉਹ ਵੈਸੇ ਪਿਛਲੀ ਵਾਰ ਯੂਰੀਆ ਆਪਣਾ ਡੀ ਏ ਵੀ ਕਹਿੰਦੇ ਹੁੰਦੇ ਆ ਪਾਓ ਜਾਂ ਹੋਰ ਕਈ ਚੀਜ਼ਾਂ ਪਾਈਆਂ ਵੀ ਸੀ, ਤੇ ਐਤਕੀ ਥੋੜ੍ਹਾ ਜਿਹਾ ਬੂਰ ਇਹਨੇ ਚੱਕਿਆ ਵੀ ਸੀਗਾ। ਤੇ ਬਾਕੀ ਆ ਹੁਣ ਪਾਣੀ ਪੈਂਦਾ ਕਰ ਦੇਣਾ ਇਹਦੇ 'ਚ, ਥੋੜ੍ਹਾ ਜਿਹਾ ਖਾਲਾ ਘੱਟ ਭਰਦਾ ਹਜੇ, ਇੱਧਰੋਂ ਤਾਂ ਆਉਣ ਲੱਗ ਗਿਆ ਪਾਣੀ, ਬਸ ਇਹਨੂੰ ਹੁਣ ਪਾਣੀ ਨਾਲ ਭਰਿਆ ਕਰਾਂਗੇ। ਤੇ ਬਾਕੀ ਬੀਜ ਦੱਸਿਓ ਸਾਰੇ ਬਾਈ ਕਿਹੜੇ ਕਿਹੜੇ ਬੀਜਿਆ, ਤੇ ਨਾਲੇ ਖੇਤ ਵਾਲਾ ਨਜ਼ਾਰਾ ਦੱਸਿਓ ਕਿਹੜੇ ਕਿਹੜੇ ਬਾਈ ਲੈਂਦੇ ਆ ਸੁਰਗਾਂ ਦਾ ਝੂਟਾ। ਖੇਲ ਦੇ ਆਪਣੀ ਖੇਲ ਦੇ ਦਰਸ਼ਨ ਵੀ ਕਰਾ ਦਿੰਦੇ ਆ ਤੁਹਾਨੂੰ ਅੱਜ। ਖੇਲ ਵਧੀਆ ਬਣਾਈ ਵੀ ਆਪਣੀ ਨਹਾਉਣ ਨੂੰ ਨਜ਼ਾਰੇਦਾਰ ਪੂਰੀ। ਤੇ ਜਿਹੜੇ ਭਰਾ ਖੇਤ ਦਾ ਆਨੰਦ ਮਾਣਦੇ ਆ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਨਜ਼ਾਰਾ ਕੀ ਹੁੰਦਾ ਖੇਤਾਂ ਦਾ। ਇਹ ਅੱਜ ਦੀ ਵੈਸੇ ਆਪਾਂ ਪਸ਼ੂਆਂ ਦੀ ਵੀਡੀਓ ਬਣਾਉਣੇ ਹੁੰਦੇ ਆ, ਵੈਸੇ ਹੀ ਦਿਲ ਜਾ ਕੀਤਾ ਅੱਜ ਜਾ ਕੇ ਇਹ ਵੀਡੀਓ ਬਣਾਤੀ। ਸਾਰੇ ਵੀਰਾਂ ਦਾ ਧੰਨਵਾਦ ਆ ਜਿਹੜੇ ਮੇਰੇ ਭਰਾ ਇਹ ਵੀਡੀਓ ਦੇਖ ਰਹੇ ਨੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਵਾਲੇ ਭਰਾ ਉਹ ਫੋਲੋ ਕਰ ਲਿਓ ਆਪਣੇ ਪੇਜ ਨੂੰ। ਸਾਰੇ ਭਰਾਵਾਂ ਦਾ ਧੰਨਵਾਦ। ਜਿੱਦੇ ਮੱਕੀ ਵਧੀਆ ਨਿਕਲ ਆਈ ਦੁਬਾਰਾ ਵੀਡੀਓ ਫੇਰ ਪਾਵਾਂਗੇ, ਤੇ ਕਮੈਂਟ ਵਿੱਚ ਦੱਸਿਓ ਜ਼ਰੂਰ ਸਾਰੇ।